ਸੋਹੀਆਂ ਦੇ ਲੋਕਾਂ ਨੇ ਜਾਣੀ ਵੱਡੇ ਪੱਧਰ ਤੇ ਇੱਥੇ ਇਕੱਠੇ ਹੋ ਕੇ ਸਾਰੇ ਪਿੰਡ ਦੀ ਜਾਣੀ ਸਰਬਸੰਮਤੀ ਨਾਲ ਮਤਾ ਪਾਇਆ ਹੈਗਾ ਇਸ ਦੇ ਖਿਲਾਫ, ਤੇ ਲੋਕਾਂ ਨੇ ਕਿਹਾ ਹੈਗਾ ਵੀ ਇਹਨਾਂ ਦੇ ਪਾਰਟੀ ਦਾ ਕੋਈ ਵੀ ਬੰਦਾ ਜਿਹੜਾ ਅਸੀਂ ਜਿੰਨੀ ਦੇਰ ਤੱਕ ਇਹ ਪਾਲਿਸੀ ਵਾਪਸ ਨਹੀਂ ਕਰਦੇ, ਇਹ ਪਿੰਡਾਂ 'ਚ ਨਹੀਂ ਵੜਨ ਦੇ, ਕਿਉਂਕਿ ਪਾਲਿਸੀ ਹੈ ਜਿਹੜੀ ਇਹ ਲੋਕਾਂ ਦੀ ਜਾਣੀ ਸਾਡੀ ਮਾਂ ਜਿਹੜੀ ਜ਼ਮੀਨ, ਉਹ ਜਦੋਂ ਮਾਂ ਦੇ ਉੱਤੇ ਹਮਲਾ ਕਰਨਗੇ ਫਿਰ ਲੋਕ ਕਿਵੇਂ ਬਰਦਾਸ਼ਤ ਕਰਨਗੇ? ਜਾਣੀ ਇਹਨਾਂ ਨੇ ਕੁਝ ਨਹੀਂ ਦੇਣਾ ਹੈਗਾ, ਕਿਉਂਕਿ ਇਹ ਕਹਿ ਰਹੇ ਨੇ ਵੀ ਜਿਹੜਾ ਅਸੀਂ ਤੁਹਾਨੂੰ ਪਲਾਟ ਦੇਵਾਂਗੇ, ਜਿੰਨੀ ਤੁਹਾਡੀ ਇੱਕ ਏਕੜ ਦੀ ਕੀਮਤ ਹੋਊਗੀ, ਇੱਕ ਏਕੜ ਦੀ ਕੀਮਤ ਜਿੰਨਾ ਤੁਹਾਡਾ ਪਲਾਟ ਹੋ ਜਾਊਗਾ। ਜੇ ਕਿਸੇ ਕਿੱਲੇ ਦੀ ਕਰੋੜ ਰੁਪਈਆ ਕੀਮਤ ਹੈਗੀ ਆ, ਕਿਹੜਾ ਕੌਣ ਲਊਗਾ, ਕਿੱਥੋਂ ਉਤਰਨਗੇ ਲੋਕ?
ਲੈਂਡ ਪੂਲਿੰਗ ਸਕੀਮ ਦਾ ਵਿਰੋਧ Punjab ਭਰ ਦੇ ਵਿੱਚ ਸ਼ੁਰੂ ਹੋ ਚੁੱਕਿਆ ਹੈ। ਪੰਚਾਇਤਾਂ ਦੇ ਵੱਲੋਂ ਮਤੇ ਪਾਏ ਜਾ ਰਹੇ ਨੇ। ਗੱਲ ਕਰਦੇ ਹਾਂ ਸੀਐਮ ਸਿਟੀ ਸੰਗਰੂਰ ਦੀ, ਜਿੱਥੇ ਪਿੰਡ ਸੋਹੀਆਂ ਕਲਾਂ ਦੇ ਵਿੱਚ ਪੰਚਾਇਤ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਪੂਰਨ ਬਾਈਕਾਟ ਦਾ ਮਤਾ ਪਾਇਆ ਗਿਆ ਹੈ। ਸੰਗਰੂਰ ਦੇ ਸੋਹੀਆਂ ਕਲਾਂ ਪਿੰਡ ਦੇ ਵਿੱਚ ਪਿੰਡ ਵਾਸੀਆਂ ਨੇ ਅਤੇ ਪੰਚਾਇਤ ਨੇ ਫੈਸਲਾ ਲੈਂਦੇ ਹੋਏ ਪਿੰਡ ਪੱਧਰੀ ਮਤਾ ਪਾਸ ਕੀਤਾ ਹੈ। ਇਸ ਮਤੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਗਿਆ ਹੈ। ਸੰਗਰੂਰ ਜ਼ਿਲ੍ਹੇ ਦੇ ਵਿੱਚ ਸਿਰਫ ਇਸੇ ਪਿੰਡ ਦੀ ਜ਼ਮੀਨ ਹੈ, ਜੋ 568 ਏਕੜ ਜ਼ਮੀਨ ਹੈ, ਉਹ ਲੈਂਡ ਪੂਲਿੰਗ ਸਕੀਮ ਦੇ ਵਿੱਚ ਆ ਰਹੀ ਹੈ, ਜਿਸ ਦੇ ਵਿਰੋਧ ਦੇ ਵਿੱਚ ਪਿੰਡ ਵਾਸੀ ਉਤਰ ਆਏ ਨੇ ਤੇ ਆਮ ਆਦਮੀ ਪਾਰਟੀ ਦੇ ਪੂਰਨ ਬਾਈਕਾਟ ਦਾ ਐਲਾਨ ਕੀਤਾ ਹੈ ਅਤੇ ਪੰਚਾਇਤ ਨੇ ਇਸ ਸੰਬੰਧੀ ਮਤਾ ਵੀ ਪਾਸ ਕਰ ਦਿੱਤਾ ਹੈ।
ਹਾਂਜੀ, ਪੂਰਾ ਪਿੰਡ ਵੱਲੋਂ ਲਿੱਤਾ ਗਿਆ। ਪਿੰਡ ਦੀ ਸਾਰੀ ਜ਼ਮੀਨ 800 ਏਕੜ ਜ਼ਮੀਨ ਹੈ, 568 ਏਕੜ ਜ਼ਮੀਨ ਇਹ ਲੈਂਡ ਪੂਲਿੰਗ 'ਚ ਲੈ ਰਹੇ ਨੇ, ਜਿਹਦੇ ਵਿੱਚ ਸਾਡਾ ਪਿੰਡ ਵੀ ਵਸਿਆ ਹੋਇਆ ਹੈ ਅਤੇ ਸੱਥ ਵੀ ਹੈ, ਰੂੜੀਆਂ ਵੀ ਨੇ, ਪੰਚਾਇਤ ਘਰ ਵੀ ਹੈ, ਸਕੂਲ ਵੀ ਹੈ। ਸਾਡੇ ਕੋਲ ਤਾਂ ਕੁਛ ਵੀ ਨਹੀਂ ਬਚਿਆ ਉਸ ਤੋਂ ਬਾਅਦ ਤਾਂ ਜੀ। ਅਤੇ ਸਾਡੇ ਮਜ਼ਦੂਰ ਵੀ ਜ਼ਮੀਨ ਨਾਲ ਜੁੜੇ ਹੋਏ ਨੇ, ਅਸੀਂ ਸਾਰੇ ਹੀ ਜ਼ਮੀਨ ਨਾਲ ਜੁੜੇ ਹੋਏ ਹਾਂ ਜੀ।
ਹੁਣ ਕੀ ਫੈਸਲਾ ਪਿੰਡ ਦੇ ਵੱਲੋਂ ਲਿਆ ਗਿਆ?
ਪਿੰਡ ਵੱਲੋਂ ਫੈਸਲਾ ਜੀ, ਜਾਂ ਤਾਂ ਸਾਡਾ ਹੁਣ ਸਾਨੂੰ ਖਤਮ ਕਰ ਰਹੇ ਨੇ ਜ਼ਮੀਨ, ਜਾਂ ਸਾਡੀ ਜ਼ਮੀਨ ਹੀ ਬਾਕੀ ਖਤਮ ਹੀ ਹੋ ਗਈ, ਸਾਰੇ ਸਾਰੇ ਨਾਲ ਜ਼ਮੀਨ ਨਾਲ ਜੁੜੇ ਆ, ਖਤਮ ਹੀ ਹੋ ਗਏ ਇੱਕ ਤਰ੍ਹਾਂ ਦੇ ਜੀ।
ਤੇ ਹੁਣ ਨਹੀਂ ਆਉਣ ਦਵਾਂਗੇ ਪਿੰਡ 'ਚ?
ਨਹੀਂ, ਅਸੀਂ ਕਿਉਂ ਆਉਣ ਦੇਵਾਂਗੇ? ਜਿਹੜਾ ਸਾਨੂੰ ਮਾਰੂਗਾ, ਅਸੀਂ ਉਹਨਾਂ ਨੂੰ ਕਿਉਂ ਆਉਣ ਦੇਵਾਂਗੇ ਜੀ? ਜਿਹੜਾ ਸਾਡੇ ਹੱਕ 'ਚ ਖੜੂਗਾ, ਅਸੀਂ ਉਹਨੂੰ welcome ਕਰਾਂਗੇ। ਜਿਹੜਾ ਸਾਡੇ ਉਲਟ ਜਾਊ, ਅਸੀਂ ਉਹਦਾ ਵਿਰੋਧ ਕਰਾਂਗੇ ਜੀ।
ਸਾਰਾ ਪਿੰਡ ਖਿਲਾਫ ਹੈ?
ਨਾ, ਸਾਰੇ ਖਿਲਾਫ ਨੇ, ਸਾਰਿਆਂ ਦਾ ਨੁਕਸਾਨ ਹੋ ਰਿਹਾ ਜੀ, ਖਿਲਾਫ ਤਾਂ ਹੋਣਾ ਹੀ ਬਣਦਾ ਹੀ ਹੈ ਜੀ।
ਜਿਹੜੀ Punjab ਸਰਕਾਰ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਹੈਗੀ ਆ, ਉਸ ਪਾਲਿਸੀ ਦਾ ਬਹੁਤ ਵੱਡੀ ਪੱਧਰ ਤੇ ਵਿਰੋਧ ਹੋ ਰਿਹਾ ਹੈਗਾ, ਕਿਉਂਕਿ ਨੰਗੇ ਚਿੱਟੇ ਤੌਰ ਦੇ ਉੱਤੇ ਲੋਕਾਂ ਦੇ ਉੱਤੇ ਜਾਣੀ ਲੋਕਾਂ ਦੇ ਨਾਲ ਧੋਖੇਬਾਜ਼ੀ ਆ ਇਹ। ਇਸ ਕਰਕੇ ਜਿੱਥੇ ਪੂਰੇ Punjab ਦੇ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਇਹ ਲੈਂਡ ਪੂਲਿੰਗ ਲੈ ਕੇ ਆਏ ਨੇ, ਭਾਵੇਂ ਉਹ ਲੁਧਿਆਣੇ ਦੇ ਵਿੱਚ ਹੋਵੇ ਜਿੱਥੇ 24,311 ਏਕੜ ਦਾ ਹੈਗਾ, ਇੱਥੇ ਸੋਹੀਆਂ ਦੇ ਵਿੱਚ 568 ਏਕੜ ਦਾ ਹੈਗਾ। ਸੋਹੀਆਂ ਦੇ ਲੋਕਾਂ ਨੇ ਜਾਣੀ ਵੱਡੇ ਪੱਧਰ ਤੇ ਇੱਥੇ ਇਕੱਠੇ ਹੋ ਕੇ ਸਾਰੇ ਪਿੰਡ ਦੀ ਜਾਣੀ ਸਰਬਸੰਮਤੀ ਨਾਲ ਮਤਾ ਪਾਇਆ ਹੈਗਾ ਇਸ ਦੇ ਖਿਲਾਫ, ਤੇ ਲੋਕਾਂ ਨੇ ਕਿਹਾ ਹੈਗਾ ਵੀ ਇਹਨਾਂ ਦੇ ਪਾਰਟੀ ਦਾ ਕੋਈ ਵੀ ਬੰਦਾ ਜਿਹੜਾ, ਅਸੀਂ ਜਿੰਨੀ ਦੇਰ ਤੱਕ ਇਹ ਪਾਲਿਸੀ ਵਾਪਸ ਨਹੀਂ ਕਰਦੇ, ਇਹ ਪਿੰਡਾਂ 'ਚ ਨਹੀਂ ਵੜਨ ਦੇ, ਕਿਉਂਕਿ ਪਾਲਿਸੀ ਹੈ ਜਿਹੜੀ ਇਹ ਲੋਕਾਂ ਦੀ ਜਾਣੀ ਸਾਡੀ ਮਾਂ ਜਿਹੜੀ ਜ਼ਮੀਨ, ਉਹ ਜਦੋਂ ਮਾਂ ਦੇ ਉੱਤੇ ਹਮਲਾ ਕਰਨਗੇ ਫਿਰ ਲੋਕ ਕਿਵੇਂ ਬਰਦਾਸ਼ਤ ਕਰਨਗੇ? ਇਸ ਕਰਕੇ ਜਾਣੀ ਹੈਰਾਨੀ ਦੀ ਗੱਲ ਇਹ ਹੈਗੀ ਆ, ਜਿਹੜੀ ਇਹ ਪਾਲਿਸੀ ਲੈ ਕੇ ਆਏ ਨੇ, ਜਾਣੀ ਇਹ ਕਹਿੰਦੇ ਨੇ ਵੀ ਜਿਹੜਾ 2000 ਐਕਟ 13 ਉਹਦੇ ਅਧੀਨ ਲੈ ਕੇ ਆਏ ਨੇ, ਉਹ ਐਕਟ ਆ ਜਿਹੜਾ, ਉਸ ਐਕਟ ਦੇ ਆਧਾਰ 'ਤੇ ਤਾਂ ਜ਼ਮੀਨ ਅਕਵੇਅਰ ਹੀ ਨਹੀਂ ਕਰ ਸਕਦੇ ਹੈਗੇ, ਕਿਉਂਕਿ ਉਸ ਐਕਟ ਦੇ ਵਿੱਚ ਤਾਂ ਇਹ ਲਿਖਿਆ ਹੋਇਆ ਹੈਗਾ ਕਿ ਪਹਿਲਾਂ ਲੋਕਾਂ ਦੇ ਨਾਲ 70-80% ਲੋਕਾਂ ਦੇ ਨਾਲ ਸਹਿਮਤੀ ਕਰੋ, ਉਹਨਾਂ ਦੇ ਨਾਲ ਗੱਲ ਕਰੋ ਜਾ ਕੇ। ਜੇ ਤੁਸੀਂ ਹਸਪਤਾਲ ਵਾਸਤੇ ਕੋਈ ਥਾਂ ਲੈਣੀ ਆ, ਕੋਈ ਤੁਸੀਂ ਹੋਰ ਕੋਈ ਜਿਹੜਾ ਲੋਕਾਂ ਦੀ ਸੇਵਾ ਵਾਸਤੇ ਕੁਛ ਵੀ ਕਰਨਾ ਹੈਗਾ, ਜਾਣੀ ਉਹ ਲੋਕਾਂ ਦੀ 80% ਸਹਿਮਤੀ ਚਾਹੀਦੀ ਆ। ਇਹ ਕਹਿੰਦੇ ਸਰਕਾਰ ਸਾਡੀ ਪਿੰਡਾਂ 'ਚੋਂ ਚੱਲਿਆ ਕਰੂਗੀ। ਇਸ ਕਰਕੇ ਇਹ ਕਿਹੜੇ ਪਿੰਡ 'ਚ ਗਏ ਹੈਗੇ ਨੇ? ਇਸ ਕਰਕੇ ਜਿਹੜੀ ਮੋਦੀ ਨੇ ਕਾਨੂੰਨ ਲਿਆਂਦੇ ਹੈਗੇ ਨੇ, ਇੱਥੇ ਵੱਡੀ ਪੱਧਰ ਤੇ ਭਾਰਤਮਾਲਾ ਵਰਗੀਆਂ ਸੜਕਾਂ ਨਿਕਲ ਰਹੀਆਂ ਨੇ, ਵੱਡੀ ਪੱਧਰ ਤੇ ਇਹਨਾਂ ਨੇ ਵੱਡੇ ਡੈਂਪ ਬਣਾ ਰਹੇ ਨੇ, ਵੱਡੀ ਪੱਧਰ ਦੇ ਉੱਤੇ ਜਾਣੀ ਇਹਨਾਂ ਨੇ ਸਾਈਲੋ ਦੇ ਗੋਦਾਮ ਬਣਾ ਰਹੇ ਨੇ, ਸੁੱਕੀਆਂ ਬੰਦਰਗਾਹਾਂ ਬਣਾ ਰਹੇ ਨੇ। ਉਹੀ ਪਾਲਿਸੀ ਇਹ ਸਰਕਾਰ ਆ ਜਿਹੜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ, ਜਾਣੀ ਇਹਨਾਂ ਨੇ ਕੁਝ ਨਹੀਂ ਦੇਣਾ ਹੈਗਾ, ਕਿਉਂਕਿ ਇਹ ਕਹਿ ਰਹੇ ਨੇ ਵੀ ਜਿਹੜਾ ਅਸੀਂ ਤੁਹਾਨੂੰ ਪਲਾਟ ਦੇਵਾਂਗੇ, ਜਿੰਨੀ ਤੁਹਾਡੀ ਇੱਕ ਏਕੜ ਦੀ ਕੀਮਤ ਹੋਊਗੀ, ਇੱਕ ਏਕੜ ਦੀ ਕੀਮਤ ਜਿੰਨਾ ਤੁਹਾਡਾ ਪਲਾਟ ਹੋ ਜਾਊਗਾ। ਜੇ ਕਿਸੇ ਕਿੱਲੇ ਦੀ ਕਰੋੜ ਰੁਪਈਆ ਕੀਮਤ ਹੈਗੀ ਆ, ਕਿਹੜਾ ਕੌਣ ਲਊਗਾ, ਕਿੱਥੋਂ ਉਤਰਨਗੇ ਲੋਕ? ਇਸ ਕਰਕੇ ਉਹ ਕਾਰਪੋਰੇਟ ਘਰਾਣੇ ਨੇ ਜਿਹੜੇ ਬਾਹਰਲੀਆਂ ਕੰਪਨੀਆਂ ਲੈ ਕੇ ਆਉਣੀਆਂ ਹੈਗੀਆਂ ਨੇ, ਉਹਨਾਂ ਵਾਸਤੇ ਉਹਨਾਂ ਦੀ ਸੇਵਾ 'ਚ ਇਹ ਸਾਰਾ ਕੁਝ ਕੀਤਾ ਜਾ ਰਿਹਾ। ਇਸ ਕਰਕੇ ਵਿਰੋਧ ਆ। ਸੋਹੀਆਂ ਪਿੰਡ ਦੇ ਵਿੱਚ ਵੀ ਜਾਣੀ 568 ਕਿੱਲੇ ਜ਼ਮੀਨ ਦੇ ਆਏ ਹੈਗੇ ਨੇ, ਕੁੱਲ ਰਕਬਾ ਲਗਭਗ 800 ਏਕੜ ਹੈਗਾ। ਜਾਣੀ ਜਿਹੜੀ ਜ਼ਮੀਨ ਆਈ ਆ, ਪਿੰਡ ਵਸਿਆ ਹੈਗਾ ਜਿੱਥੇ, ਇਹ ਪਿੰਡ ਦੀ ਜਿਹੜੀ ਲਾਲ ਲਕੀਰ ਦੇ ਅੰਦਰ ਜ਼ਮੀਨ, ਇਹ ਕੁੱਲ ਲੋਕਾਂ ਦਾ ਜਾਣਾ ਹੋਣਾ। ਜੇ 568 ਕਿੱਲੇ ਜਾਂਦੇ ਨੇ, ਕੋਈ ਕਿਸੇ ਨਾਲ ਸੀਰੀ ਸਾਂਝਾ ਕਰਦਾ ਹੈਗਾ, ਕੋਈ ਕੱਖ ਪੱਠਾ ਲੈ ਕੇ ਆਉਂਦੇ ਨੇ ਖੇਤਾਂ ਦੇ ਵਿੱਚੋਂ ਮਜ਼ਦੂਰ, ਕੋਈ ਦੁਕਾਨਦਾਰ, ਜਾਣੀ ਇਹ ਕੁੱਲ ਲੋਕਾਂ ਤੇ ਹਮਲਾ। ਲੋਕਾਂ ਨੇ ਇਹ ਗੱਲ ਸਮਝ ਲਈ। ਇਸ ਕਰਕੇ ਲੋਕਾਂ ਨੇ ਕਿਹਾ ਵੀ ਅਸੀਂ ਇਹਨਾਂ ਨੂੰ ਜਿਹੜੀ ਕੋਈ ਇਹੋ ਜਿਹੀਆਂ ਨੀਤੀਆਂ ਲੈ ਕੇ ਆਉਣਗੇ, ਉਹਨਾਂ ਨੂੰ ਨਹੀਂ ਵੜਨ ਦੇਣਾ। ਇਹ ਫੈਸਲਾ ਕੀਤਾ ਪਿੰਡ ਦੇ ਲੋਕਾਂ ਨੇ।
ਤੁਹਾਡੀ ਸਪੋਰਟ ਆਏਗੀ ਯੂਨੀਅਨ ਦੀ ਸਾਰਿਆਂ ਨੂੰ?
ਬਿਲਕੁਲ ਸਾਡੀ ਸਪੋਰਟ ਹੈਗੀ ਆ ਵੱਡੀ ਪੱਧਰ ਤੇ ਸਾਰੇ Punjab ਦੇ ਵਿੱਚ ਹੀ, ਜਿੱਥੇ ਜਿੱਥੇ ਇਹ ਪਿੰਡਾਂ 'ਚ ਜ਼ਮੀਨ ਆਈ ਹੈਗੀ ਆ। ਸੰਯੁਕਤ ਕਿਸਾਨ ਮੋਰਚੇ ਵੱਲੋਂ ਅਸੀਂ 24 ਅਗਸਤ ਨੂੰ ਬਹੁਤ ਵੱਡਾ ਇਕੱਠ ਆ ਮੁੱਲਾਂਪੁਰ ਦਾਖਾਂ ਜਿਹੜਾ ਉੱਥੇ ਕਰ ਰਹੇ ਹੈਗੇ ਆ, ਵੱਡਾ ਵਿਸ਼ਾਲ ਇਕੱਠ ਹੋਣਾ ਹੈਗਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜੇ ਹੱਥਾਂ ਨਾਲ ਇਹ ਬਣਾਈ ਆ, ਉਹਨਾਂ ਨਾਲ ਹੀ ਇਹ ਪਾਲਿਸੀ ਆ ਜਿਹਨੂੰ ਵਾਪਸ ਕਰਨੀ ਪਊਗੀ।